ਵੀ ਆ ਉਹ ਕਰਮ ਵਾਲਾ ਕਹਿੰਦੇ ਝੂਲਾ ਜਿਹਨੇ ਸਿੰਘ ਸਾਹਿਬ, ਸਿੰਘ ਸਾਹਿਬ ਪੂਰੀ ਅਮਰੀਕਾ ਕੈਨੇਡਾ ਤੱਕ ਕਰਾਤੀ। ਇਹ ਕਰਮ ਵਾਲਾ ਝੂਲਾ, ਸਹੀ ਗੱਲ ਹੈ ਨਾ ਵੀਰੇ?
ਇਹ ਕਰਮ ਵਾਲਾ ਝੂਲਾ ਜੀ।
ਹਾਂ, ਨਹੀਂ, ਬਹਿ ਕੇ ਗੱਲ ਕਰਦੇ ਆ ਆਨੰਦ ਨਾਲ। ਇਹ ਮੈਨੂੰ ਹੁਣ ਦੱਸੋ ਵੀ ਇਹਦੀ ਹਿਸਟਰੀ ਹੈ ਕੀ ਹੈ?
ਇਹ ਝੂਲਾ ਬ੍ਰਦਰ ਕਿਤੋਂ ਮੇਰੇ ਵੱਡੇ ਭਰਾ ਕਰਮਜੀਤ ਜੀ ਕਿਤੋਂ ਲੈ ਕੇ ਆਏ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਬੰਦੇ ਨੇ ਸਾਨੂੰ ਝੂਲਾ ਨਹੀਂ ਬਣਾ ਕੇ ਦਿੱਤਾ।
ਹਾਂ।
ਉਸ ਤੋਂ ਬਾਅਦ ਬਸ ਅਸੀਂ ਰਿਸ਼ਤੇਦਾਰ ਨੂੰ ਕਿਤੋਂ ਕੋਈ ਝੂਲਾ ਬਣਵਾ ਕੇ ਦਿੱਤਾ, ਗਾਂਹ ਦੀ ਗਾਂਹ ਇੱਕ ਝੂਲਾ, ਦੋ ਝੂਲੇ, ਅੱਜ ਆਪਾਂ 100 ਪਲੱਸ ਆਈਟਮ ਬਣਾਉਂਦੇ ਆ।
ਆਏ ਹਾਏ।
ਮਤਲਬ ਇਹ ਉਹ ਕਰਮ ਵਾਲਾ ਝੂਲਾ ਜਿਹਨੂੰ ਅਸੀਂ ਦੇਖ ਕੇ ਝੂਲੇ ਬਣਾਉਣੇ ਸ਼ੁਰੂ ਕੀਤੇ।
ਇਹ ਐਂਟੀਕ ਹੈ, ਯੂਨੀਕ ਪੀਸ ਆ ਇਹ।
ਬਿਲਕੁਲ।
ਇਹ ਸਾਂਭਣ ਵਾਲੀ ਚੀਜ਼ ਹੈ, ਇਹ ਸਾਂਭੀ ਪਈ ਹੈ ਇੱਥੇ।
ਸਾਂਭੀ ਪਈ ਆ ਆਪਣੇ ਘਰ ਮੂਹਰੇ ਐਨ ਬਿਲਕੁਲ।
ਜੀ, ਤੇ ਇਹ ਤੋਂ ਸ਼ੁਰੂਆਤ ਕਰਕੇ ਆਪਾਂ ਹੋਰ ਜਿਹੜਾ ਨੈਕਸਟ ਲੈਵਲ ਵਰਕ ਕਰਤਾ ਜਾਂ ਜੋ ਮਾਰਕੀਟ 'ਚ ਆ ਰਿਹਾ, ਉਹ ਥੋੜੀ ਡਿਸਪਲੇ ਗਾਂਹ ਵੀ ਪਈ ਹੈ।
ਹਾਂ, ਮਤਲਬ ਹਾਂ, ਉਹ ਵੀ ਦਿਖਾਉਂਦੇ ਆ, ਉਹ ਵੀ ਆਪਾਂ ਰੱਖਿਆ ਆਪਣੇ ਘਰੇ।
ਆਪਾਂ ਇਹ ਤੋਂ ਕਿੰਨੇ ਟਾਈਮ ਬਾਅਦ ਲਾਇਆ ਹੈ?
ਇਹ ਤਾਂ ਮੰਨ ਲਓ ਆਪਾਂ ਨੂੰ 5 ਸਾਲ ਹੋ ਗਏ ਇਹਨੂੰ ਵੀ ਲੱਗੇ ਨੂੰ ਆਪਣੇ ਕੋਲ ਉਰੇ।
ਅੱਛਾ, 5 ਸਾਲ ਹੋ ਗਏ ਇਹਨੂੰ?
ਹਾਂ, ਇਹ 5 ਸਾਲ ਪੁਰਾਣਾ ਝੂਲਾ ਆਪਣੇ ਘਰ ਪਿਆ ਉਰੇ।
ਲੈ ਯਾਰ, 5 ਸਾਲ ਪੁਰਾਣਾ ਲੱਗਦਾ ਹੀ ਨਹੀਂ ਕਿਸੇ ਪਾਸੇ। ਠੀਕ ਆ, ਤੇ ਜੇ
ਨਾ ਇਹਦਾ ਕੋਈ ਰੰਗ ਉੜੇ ਕੱਪੜੇ ਦਾ, ਨਾ ਕੁਝ ਹੋਰ। ਇਹਨੂੰ ਬੈਠੋ, ਬੈਠ ਕੇ ਭਾਵੇਂ ਲੰਮੇ ਪੈ ਜਾਓ, ਇਹਨੂੰ ਬੈੱਡ ਬਣਾ ਲਓ ਭਾਵੇਂ।
ਅੱਛਾ, ਇਹਦਾ ਬੈੱਡ ਵੀ ਬਣ ਹਾਂ, ਲੈ ਆ ਝੂਲਿਆਂ 'ਚ ਫੀਚਰ ਦੇਖ ਲਓ ਕਿਉਂ।
ਬੈੱਡ ਵੀ ਬਣ ਜਾਂਦਾ ਇਹਦਾ।
ਅੱਛਾ, ਗਾਂਹ ਵਾਲੀ ਅਗਲੇ ਦੀ ਚੋਇਸ ਹੈ ਵੀ ਕਿਹੇ ਜੀ ਚੀਜ਼ ਦੀ ਡਿਮਾਂਡ
ਜਿੱਦਾਂ ਦੀ ਕਿਸੇ ਦੀ ਡਿਮਾਂਡ ਆ, ਉਦਾਂ ਹੀ ਬਣ ਜੂਗਾ।
ਕਲਰ ਚੋਇਸ ਹੋ ਗਈ, ਬੈੱਡ ਵਾਲਾ ਹੋ ਗਿਆ, ਸਿੰਪਲ ਨਾਰਮਲ ਹੋ ਗਿਆ, ਹਨਾ?
ਕਲਰ ਹਾਂ, ਬਿਲਕੁਲ।
ਉਹ ਸਾਰੇ ਤਰ੍ਹਾਂ ਦਾ ਜੀ। ਯਾਰ, ਇਹਨੂੰ ਲੱਗਦਾ ਹੀ ਨਹੀਂ 5 ਸਾਲ ਹੋ ਗਏ, ਕੁਆਲਿਟੀ ਬੜੀ ਚੰਗੀ ਹੈ ਜੀ। ਉਹ ਕਹਿ ਦਈਏ ਬੀ ਉੱਥੋਂ ਲੱਗਾ।
ਹਾਂ, ਬੀ ਉੱਥੋਂ ਲੱਗਿਆ।
ਹਾਂਜੀ।
ਹਾਂ, ਅੱਗੇ ਐਵੇਂ ਦੇ ਆਪਣੇ ਕੋਲ ਅੱਗੇ ਹੋਰ ਮਾਡਲ, 10 ਮਾਡਲ ਹੋਰ ਬਣਦੇ ਹੁਣ।
ਅੱਛਾ, ਇਹਦੇ ਵਿੱਚ ਆਪਣੇ ਕੋਲ 10 ਤਰ੍ਹਾਂ ਦੇ ਹੋਰ ਮਾਡਲ ਬਣ
ਘਰਾਂ ਵਾਲੇ ਝੂਲੇ ਆ ਜਿਹੜੇ ਆਪਣੇ ਕੋਲ ਬਣਦੇ ਆ। ਇਹ 6500 ਤੋਂ ਲੈ ਕੇ 32-33 ਹਜ਼ਾਰ ਰੁਪਏ ਤੱਕ ਦਾ ਮਾਡਲ ਆਪਣੇ ਕੋਲ ਝੂਲਾ ਬਣਦਾ ਘਰ ਵਾਲਾ।
ਅੱਛਾ, 6500 ਤੋਂ ਮੇਰੇ ਵਰਗਾ ਬੰਦਾ ਝੂਲੇ ਦਾ ਸਵਾਦ ਲੈ ਸਕਦਾ।
ਲੈ ਸਕਦਾ।
ਵੀ ਮੇਰੇ ਘਰ 'ਚ ਝੂਲਾ ਲੱਗਾ।
ਹਾਂ, ਬਿਲਕੁਲ। ਦੋਸਤੋ, ਇਹ ਆਪਾਂ ਲਾਇਆ ਸੀ ਪਲੇ ਸਟੇਸ਼ਨ, ਜਿਹੜੇ ਨੂੰ ਅੱਜ 4 ਸਾਲ ਹੋ ਗਏ, 4 ਸਾਲ ਤੋਂ ਪਲੱਸ ਸਮਾਂ ਹੋ ਗਿਆ ਜੀ। ਤਿੰਨ ਟਾਵਰਾਂ ਵਾਲਾ ਪਲੇ ਸਟੇਸ਼ਨ ਸੀਗਾ, ਜਿਸ 'ਚ ਦੋ ਛੋਟੇ ਸਲਾਈਡਰ ਤੇ ਇੱਕ ਰਾਊਂਡ ਸਲਾਈਡਰ ਸੀਗਾ। ਇਹਦੀ ਪੇਂਟ ਦੀ ਕੁਆਲਿਟੀ ਔਰ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਬਿਲਕੁਲ ਬੈਸਟ ਆ। ਮਤਲਬ ਮੌਸਮ ਦੇ ਗਰਮੀ ਕਰਕੇ ਵੀ ਇਹਨੂੰ ਕੋਈ ਅਸਰ ਨਹੀਂ ਹੈਗਾ। ਤੇ ਆ ਦੇਖੋ ਤੁਸੀਂ, ਸਾਰੇ ਸਲਾਈਡਰਾਂ ਦਾ ਰੰਗ ਰੁੰਗ ਉਦਾਂ ਹੀ ਪਿਆ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ ਆਹ ਘੁੰਮਣ ਵਾਲਾ ਪਲੇ ਸ਼ਾਹ ਲਾਇਆ ਸੀਗਾ ਸਰ ਰਾਊਂਡ, ਇਹਨੂੰ 5 ਸਾਲ ਹੋ ਗਏ ਲੱਗੇ ਨੂੰ। ਜਿੱਥੇ ਵੀ ਸਕੂਲ ਦੇ ਬੱਚਿਆਂ ਦੀ ਗਿਣਤੀ ਵੀ 2 ਤੋਂ 3000 ਹੈਗੀ ਆ, ਫਿਰ ਵੀ ਮੰਨ ਲਓ ਸਾਰਾ ਪਲੇ ਸਟੇਸ਼ਨ ਬਿਲਕੁਲ ਬੈਸਟ ਪਿਆ।